ਅੱਜ ਰਾਤ ਘਨੌਰ ਦੇ ਸਰਕਲ ਦੇ ਵਿੱਚ ਘੁੰਮੇ ਹੋ, ਕਿਹੋ ਜਿਹਾ ਹੁੰਗਾਰਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਬਹੁਤ ਵੱਡੇ ਇਕੱਠ ਸੀਗੇ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਭਾਜਪਾ ਸਰਕਾਰ ਨੂੰ ਚੱਲਦਾ ਕਰਨ। ਪੰਜਾਬ ਸਰਕਾਰ ਦੇ ਖਿਲਾਫ ਲੋਕਾਂ 'ਚ ਬੜਾ ਗੁੱਸਾ ਹੈਗਾ, ਲੋਕਾਂ ਨੂੰ ਗੁੱਸਾ ਆਪਣਾ ਉਤਾਰਨਾ ਹੈਗਾ ਜੀ। ਇੱਕ ਤਰੀਕ ਨੂੰ ਪਤਾ ਲੱਗੂ ਕਿ ਕਿਹੜੀ ਕਿਹੜੀ ਪਾਰਟੀ ਕਿੱਥੇ ਕਿੱਥੇ ਖੜੀ ਹੈ। ਇਸ ਵੇਲੇ ਕਾਂਗਰਸ ਇੱਕ ਨੰਬਰ ਤੇ ਚੱਲ ਰਹੀ ਹੈ ਜੀ।
ਜੇ ਆਪਾਂ ਗੱਲ ਕਰੀਏ ਮਦਨ ਐਮਐਲਏ ਦੇ ਘਨੌਰ ਤੋਂ ਜਾਂ ਪਿੰਡਾਂ ਦੇ ਗਲੀਆਂ 'ਚ ਘੁੰਮੇ ਘਨੌਰ ਦੀਆਂ, ਕਿਹੋ ਜਿਹਾ ਹੁੰਗਾਰਾ ਉਹਨਾਂ ਰੋਡ ਸ਼ੋਅ 'ਚ ਮਿਲਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਪਿੰਡਾਂ 'ਚ ਵੀ ਤੇ ਘਨੌਰ ਸ਼ਹਿਰ 'ਚ ਵੀ ਬਹੁਤ ਵਧੀਆ ਹੁੰਗਾਰਾ।
ਮਦਨ ਲਾਲ ਕਲਾਲਪੁਰ, ਮਦਨ ਲਾਲ ਕਲਾਲਪੁਰ।
ਮਦਨ ਲਾਲ ਦੇ ਜਿਹੜੇ ਕੰਮ ਕੀਤੇ ਆ, ਉਹ ਅੱਗੇ ਆਉਂਦੇ ਆ।
ਬਿਲਕੁਲ ਜੀ, ਹਰ ਪਿੰਡ ਵਿਕਾਸ ਦੇ ਕੰਮ ਹੋਇਆ। ਸੜਕਾਂ, ਚੌੜੀਆਂ ਸੜਕਾਂ, ਮੈਰਿਜ ਪੈਲਸ, ਚੌੜੀਆਂ ਸੜਕਾਂ ਨੇ, ਮੈਰਿਜ ਪੈਲਸ ਹੈਗੇ ਹਰ ਪਿੰਡ 'ਚ ਕੋਈ ਨਾ ਕੋਈ ਕਿ ਪੰਜ ਪੰਜ ਛੇ ਛੇ ਪ੍ਰੋਜੈਕਟ ਪਿੰਡ ਦੇ ਪੂਰੇ ਕੀਤੇ ਹੋਏ ਆ ਜੀ। ਬੜਾ ਬਹੁਤ ਵਿਕਾਸ ਹੋਇਆ ਜੀ, ਸੱਤ ਅੱਠ ਸੌ ਕਰੋੜ ਲਾ ਕੇ ਆਪਣੇ ਅਰਸੇ ਸਮੇਂ ਦੌਰਾਨ। ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਹੈਗਾ, ਸੜਕਾਂ ਦੇ ਪ੍ਰੋਜੈਕਟ ਸਾਰੇ ਬਹੁਤ ਸ਼ਾਨਦਾਰ ਹੋਏ ਨੇ।
ਜੇ ਗੱਲ ਕਰੀਏ ਜਿਵੇਂ ਰੋਡਾਂ ਤੇ ਘੁੰਮੇ ਹੋ, ਰੋਡ ਕਈ ਟੁੱਟੇ ਵੀ ਨਜ਼ਰ ਆਏ ਆ, ਰੋਡਾਂ ਜੋ ਘੁੰਮੇ ਹੋ, ਰੋਡਾਂ ਟੁੱਟੇ ਨਜ਼ਰ ਆਏ ਆ, ਕਿਵੇਂ ਦੇਖਦੇ ਹੋ ਰੋਡਾਂ ਨੂੰ?
ਦੇਖੋ, ਸੜਕਾਂ ਦੀ ਬਹੁਤ ਮਾੜੀ ਹਾਲਤ ਹੋ ਗਈ ਹੈ, ਟ੍ਰੈਫਿਕ ਸਾਰਾ ਇੱਧਰੋਂ ਜਾਣ ਲੱਗ ਪਿਆ ਹੈਗਾ। ਦੂਜਾ ਟਿੱਪਰਾਂ ਨੇ ਜਿਹੜੇ ਕਿੱਥੇ ਦੇ ਐਮਐਲਏ ਚਲਾ ਰਿਹਾ ਹੈਗਾ, ਉਹਨਾਂ ਟਿੱਪਰਾਂ ਦਾ ਬਹੁਤ ਮਾੜਾ, ਸੜਕ ਦਾ ਮਾੜਾ ਹਾਲ ਕਰਤਾ। ਇਹ ਸੜਕਾਂ ਟਿੱਪਰਾਂ ਵਾਸਤੇ ਨਹੀਂ ਬਣੀਆਂ, ਇਹ ਲਾਈਟ ਟ੍ਰੈਫਿਕ ਵਾਸਤੇ ਬਣੀਆਂ ਹੋਈਆਂ। ਸੋ ਇਸ ਕਰਕੇ ਮੈਂ ਮੰਗ ਕਰਦਾ ਕਿ ਟਿੱਪਰ ਬੰਦ ਕੀਤੇ ਜਾਣ। ਇਹ ਜਿਹੜੀ ਖਨਨ ਅਵੈਧ ਹੋ ਰਿਹਾ ਹੈਗਾ, ਉਹ ਬੰਦ ਹੋਣਾ ਚਾਹੀਦਾ ਔਰ ਜਿਹੜਾ ਐਮਐਲਏ ਕਰਵਾ ਲਿਆ, ਬਿਲਕੁਲ ਕਾਨੂੰਨ ਦੇ ਖਿਲਾਫ ਕੰਮ ਕਰ ਰਿਹਾ ਜੀ।
ਕਿਹੜੇ ਮੁੱਦਿਆਂ ਤੇ ਤੁਸੀਂ ਤੁਰੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਤੁਰੇ ਹੋ?
ਦੇਖੋ, ਇੱਕ ਤਾਂ ਜਿਹੜੀ ਫਿਰਕਾ ਪ੍ਰਸਤੀ ਹੈਗੀ ਹੈ, ਦੂਜਾ ਜਿਹੜਾ ਧਰਮਾਂ ਦੇ ਨਾਂ ਤੇ ਜੋ ਜੋ ਵਰਗੀਕਰਨ ਹੋ ਰਿਹਾ ਹੈਗਾ ਹੈ, ਤੀਜਾ ਮਹਿੰਗਾਈ ਹੈ, ਬੇਰੁਜ਼ਗਾਰੀ ਹੈਗੀ ਹੈ ਤੇ ਚੌਥਾ ਜੋ ਦੇਸ਼ ਨੂੰ ਵੇਚਿਆ ਜਾ ਰਿਹਾ ਅੰਬਾਨੀਆਂ ਅਡਾਨੀਆਂ ਕੋਲ, ਸਾਰੇ ਮੁੱਦੇ ਨੇ।
ਪੂਰੇ ਘਨੌਰ ਹਲਕੇ ਦੇ ਵਿੱਚ ਘੁੰਮੇ ਹੋ, ਕਿਹੋ ਜਿਹਾ ਹੁੰਗਾਰਾ ਮਿਲਿਆ?
ਧਰਮਵੀਰ ਗਾਂਧੀ ਬੜਾ ਲੋਕਾਂ ਨਾਲ ਪਿਆਰ ਮਿਲਿਆ। ਧਰਮਵੀਰ ਗਾਂਧੀ ਜੀ ਦਾ ਜੋ ਲੋਕਾਂ 'ਚ ਪਿਆਰ ਆ, ਅੱਜ ਸਾਹਮਣੇ ਆਇਆ। ਹਰ ਬੰਦਾ, ਹਰ ਵਰਗ ਧਰਮਵੀਰ ਗਾਂਧੀ ਨੂੰ ਵੋਟ ਪਾਉਣ ਨੂੰ ਲੋਕ ਤਿਆਰ ਨੇ।
ਜੇ ਗੱਲ ਕਰੀਏ ਕਿਹੋ ਜਿਹਾ ਤੁਹਾਨੂੰ ਰੋਡ ਦਿਖੇ, ਕਿਹੋ ਜਿਹਾ ਤੁਹਾਨੂੰ ਹਲਕਾ ਘਨੌਰ ਜਿਹੜਾ ਵਿਕਾਸ ਨੀਤੀਆਂ ਤੇ
ਜੋ ਜੋ ਢਾਈ ਸਾਲਾਂ 'ਚ ਇਸ ਸਰਕਾਰ ਨੇ ਇੱਕ ਵੀ ਜੋ ਬਰਸਾਤਾਂ ਸੜਕਾਂ ਟੁੱਟ ਗਈਆਂ ਸੀ, ਕਿਸੇ ਰਿਪੇਅਰ ਤੱਕ ਨਹੀਂ ਕਰੀ। ਇੱਕ ਵੀ ਕੰਮ ਘਨੌਰ 'ਚ ਇਹ ਢਾਈ ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਆ, ਲੋਕ ਸਭਾ ਚੋਣਾਂ ਵੋਟਾਂ ਪਤਾ ਨਹੀਂ ਕਿਵੇਂ ਮੰਗ ਰਹੇ, ਇੱਕ ਵੀ ਕੰਮ ਨਹੀਂ ਕਰਿਆ। ਟੋਟਲ ਟਿੱਪਰ ਚਲਾ ਚਲਾ ਕੇ ਐਮਐਲਏ ਸਾਹਿਬ ਨੇ ਸਾਰੀਆਂ ਸੜਕਾਂ ਤੋੜਤੀਆਂ, ਪਰ ਰਿਪੇਅਰ ਨਹੀਂ ਕਰੀਆਂ। ਅੱਜ ਰੇਤੇ ਦੇ ਟਿੱਪਰ ਜਿਹੜੇ ਹਰਿਆਣੇ ਚੋਂ ਆਉਂਦੇ ਆ, ਵੱਡੇ ਵੱਡੇ ਬਾਰਾਂ ਬਾਰਾਂ ਸੌ ਪੰਦਰਾਂ ਪੰਦਰਾਂ ਸਕੁਏਅਰ ਫੁੱਟ ਦੇ, ਜਿਨ੍ਹਾਂ ਨੇ ਸਾਰੀਆਂ ਸੜਕਾਂ ਭੰਨਤੀਆਂ, ਪਰ ਐਮਐਲਏ ਸਾਹਿਬ ਨੇ ਲੁੱਟ ਖਸੁੱਟ ਤੋਂ ਬਿਨਾਂ ਕੋਈ ਕੰਮ ਨਹੀਂ ਕਰਿਆ। ਸਿਰਫ ਲੋਕਾਂ ਨੂੰ ਪੈਸੇ ਹੀ ਕਮਾਏ ਆ, ਪਰ ਲੋਕਾਂ ਦਾ ਕੋਈ ਵੀ ਕੰਮ ਨਹੀਂ ਕੀਤਾ।
ਮਦਨ ਲਾਲ ਨੂੰ
ਦੇਖੋ, ਉਹਨਾਂ ਦੀ ਸੋਚ ਆ, ਪਰ ਅਸੀਂ ਧਰਮਵੀਰ ਗਾਂਧੀ ਸਾਡਾ ਬਹੁਤ ਵਧੀਆ ਕੈਂਡੀਡੇਟ ਆ, ਇਹਨੂੰ ਕੋਈ ਮੋਦੀ ਮਾਦੀ ਦਬਾ ਨਹੀਂ ਸਕਦਾ।
ਮਦਨ ਮਦਨ ਲਾਲ।